ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਬਾਬੇ ਦੀ ਕਿਰਪਾ ਨਾਲ ਮੈਂ ਕਹਿੰਦੀ ਸਾਰੇ ਚੜ੍ਹਦੀ ਕਲਾ 'ਚ ਰਹਿਣ, ਸੱਚੇ ਪਾਤਸ਼ਾਹ ਹਰ ਇੱਕ ਨੂੰ ਤਰੱਕੀਆਂ ਬਖਸ਼ੇ ਬਾਬਾ ਜੀ। ਤੇ ਅੰਕਲ ਤੁਹਾਡੇ ਚੱਲ ਗਏ ਹਵੇਲੀ ਵੱਲ, ਆਂਦੇ ਮੈਂ ਮੱਝਾਂ ਗਾਂਹ ਪਿਛਾਂਹ ਕਰ ਆਵਾਂ। ਆਪਾਂ ਚੱਲੇ ਸੀ ਵੀਡੀਓ ਬਣਾਉਣ ਮਨਪ੍ਰੀਤ ਦੇ ਘਰ, ਮਾਂ ਦਾ ਸਾਇਆ। ਤੇ ਫੋਨ ਆ ਗਿਆ ਉਹਨਾਂ ਦਾ ਤੇ ਅਸੀਂ ਹੁਣ ਉਹਨਾਂ ਨੂੰ ਕਿਹਾ ਵੀ ਅੱਧਾ ਘੰਟਾ ਲੇਟ ਆਉਂਦੇ ਆ, ਕਿਉਂਕਿ ਪਹਿਲਾਂ ਅੰਕਲ ਨੇ ਸਵੇਰੇ ਉੱਠ ਕੇ ਮਾਲ ਡੰਗਰ ਨੂੰ ਪੱਠੇ ਪਾਏ ਆ, ਫਿਰ ਮਹੀਆਂ ਪਛਾਂ ਬੱਧੀਆਂ, ਫਿਰ ਪੱਠੇ ਲੈਣ ਗਏ ਆ। ਹੁਣ ਆਂਦੇ ਮੈਂ ਕੁਤਰ ਕੇ ਖੁਰਲੀਆਂ 'ਚ ਪਾ ਦਾਂ ਤੇ ਜੇ ਵੇਲਾ ਕੁਵੇਲਾ ਹੋ ਜਾਊਗਾ ਤੇ ਫਿਰ ਚੱਲ ਬਾਅਦ 'ਚ ਡੰਗਰ ਆਪੇ ਬੰਨ੍ਹ ਦੇਣਗੀਆਂ ਕੁੜੀਆਂ। ਤੇ ਇਸ ਕਰਕੇ ਹੁਣ ਹਵੇਲੀ ਵੱਲ ਚਲ ਗਏ ਆ। ਤੇ ਮੈਂ ਵੀ ਇੱਕ ਲਿਫਾਫੇ ਸੂਟ ਪਾ ਲਏ ਇਸ ਤਰ੍ਹਾਂ ਇੱਕ ਦੋ। ਕਈ ਵਾਰ ਕੀ ਹੁੰਦਾ ਵਾ ਵੀ ਸੀਨ ਦੇ ਵਿੱਚ ਸੂਟ ਚੇਂਜ ਕਰਨਾ ਪੈਂਦਾ ਵਾ, ਫਿਰ ਇਸ ਕਰਕੇ ਨਾਲ ਲੈ ਜਾਈਦੇ ਆ। ਜੇ ਤੇ ਸੂਟ ਚੇਂਜ ਕਰਨਾ ਪਵੇ ਤਾਂ ਕਰ ਲਈਦਾ ਵਾ, ਜੇ ਨਾ ਕਰਨਾ ਪਵੇ ਤਾਂ ਨਹੀਂ ਕਰੀਦਾ। ਤੇ ਇਸ ਕਰਕੇ ਲਿਫਾਫਾ ਆਪਣੇ ਕੋਲ ਹੀ ਰੱਖੀਦਾ, ਬੈਗ ਜਿਹੜਾ ਸਾਡਾ ਮੇਨ ਬੈਗ ਵਾ ਇਹ। ਤੇ ਕੋਈ ਨਹੀਂ, ਮੈਂ ਹੁਣ ਆਵਾਜ਼ ਮਾਰਦੀ ਉਹਨਾਂ ਨੂੰ ਹਵੇਲੀ ਵੱਲੋਂ ਤੇ ਚੱਲੇ ਮਨਪ੍ਰੀਤ ਦੇ ਘਰ ਤੇ ਉੱਥੇ ਵਲੋਗ ਬਣਾਉਣਾ ਮਾਂ ਦਾ ਸਾਇਆ, ਬਲੋਪਰ ਜਿੱਦਾਂ ਬਣਾਈਦੇ ਆ ਉਹ ਬਣਾਉਂਦੇ ਆ ਤੇ ਫਿਰ ਤੁਹਾਨੂੰ ਪਾਉਂਦੇ ਆ। ਫਿਰ ਤੁਸੀਂ ਵੇਖਿਓ ਵੀਡੀਓ ਕਿੱਦਾਂ ਸ਼ੂਟ ਹੁੰਦੀ ਆ। ਇੱਦਾਂ ਤੁਸੀਂ ਉੱਦਾਂ ਵੇਖਦੇ ਨਾ ਬਣੀ, ਚਲੋ ਜਦੋਂ ਬਣਾਉਂਦੇ ਆ ਉਦੋਂ ਕਈ ਵਾਰ ਹਾਸਾ ਆਉਂਦਾ, ਕਈ ਵਾਰ ਕੁਛ ਹੁੰਦਾ ਵਾ, ਉਹ ਤੁਹਾਨੂੰ ਵਿਖਾਲਦੇ ਆ ਜਾ ਕੇ। ਤੇ ਮਿਲਦੇ ਆ ਬਸ ਥੋੜੇ ਚਿਰ ਤੱਕ ਹੀ। ਮੈਂ ਆਵਾਜ਼ ਮਾਰ ਲਿਆ ਅੰਕਲ ਤੁਹਾਡੇ ਨੂੰ।
ਹੋ ਗਿਆ ਵਾ ਨਾ, ਹੁਣ ਮੈਂ ਅੰਬ ਖਾਣ ਤੇ ਲੱਗੀ ਆ।
ਹਾਏ ਰੱਬਾ, ਦੱਸ।
ਇਹ ਅੰਬ ਮਿੱਠੇ ਬੜੇ।
ਮੈਂ ਜਾਂਦੇ ਚੜ ਜਾਣਾ ਹੁਣ ਅੰਬ ਤੇ ਜਾ ਕੇ।
ਅੰਬ ਸਾਡੀ ਬੀਬੀ ਨੇ ਖਾ ਲਿਆ, ਅਲਰਜੀ ਹੋ ਗਈ, ਸਾਰਾ ਸਰੀਰ ਹੋ ਗਿਆ ਧੱਫੜੋ
ਅੰਬ ਲਿਆ ਮਿਲਿਆ ਕਿ ਅੰਬ ਨਾ ਤੂੰ ਲਿਆ ਅੰਬ
ਪਿਛਲੇ ਸਾਲ ਮੈਨੂੰ
ਧੱਫੜੀ।
ਪੁੱਤ।
ਇੰਨੀਆਂ ਮੌਜਾਂ ਲੱਗੀਆਂ
ਆਹੋ।
ਕਈਆਂ ਨੂੰ ਹੁੰਦੀ ਅਲਰਜੀ,
ਸੀ ਨਾ।
ਹੈਂ।
ਕਈਆਂ ਨੂੰ ਹੁੰਦੀ ਅੰਬ ਤੋਂ ਅਲਰਜੀ।
ਹੂੰ।
ਪਿਛਲੇ ਸਾਲ ਅੱਤ ਹੋ ਗਈ ਸੀ ਓਦਾਂ।
ਅੰਬ ਹੈ ਨਹੀਂ
ਚਲੋ ਨੈਕਸਟ ਸਟਾਰਟ।
ਪਰਲੇ ਪਾਸੇ। ਚੱਲ ਹੁਣ ਤੁਸੀਂ ਕਿੱਥੇ ਕੁ ਤੁਰ ਕੇ ਆਏ ਸੀ?
ਜਿੱਦਾਂ
ਇਹ ਤੁਹਾਡੇ ਲਾਗੇ ਲੜਾਈ।
ਇੱਥੇ ਹੀ ਲੱਗ ਗਏ। ਆਹੋ, ਤੇ ਮੈਂ ਹੁਣ ਏਦਾਂ ਦਿਖਾਇਓ ਮੈਨੂੰ ਤੁਸੀਂ।
ਮੈਂ ਵੀ ਖਾਣ ਲੱਗੀ ਹਾਂ।
ਚੱਲ ਕੋਈ ਨਹੀਂ, ਉਹਨਾਂ ਦਾ ਫੇਰ ਲਾ ਦੇਣਾ ਵਾ। ਤੇ ਫੇਰ ਹੁਣ ਤੁਸੀਂ ਮੈਨੂੰ ਇੱਥੇ ਕਹੋ, ਮੈਂ ਫਿਰ ਏਦਾਂ ਕਹੂੰਗੀ ਮੈਂ ਸੌਂਦਾ ਨਹੀਂ ਤੈਨੂੰ ਮੇਰਾ, ਹਨਾ? ਚੱਲ ਹੁਣ ਤੁਸੀਂ ਇੱਥੇ।
ਜੋਰ ਦੀ ਨਾ ਧੱਕਾ ਮਾਰੀ, ਮੈਂ ਹਿਲ ਜਾਣਾ ਹੀ ਵਿੱਚ।
ਨਹੀਂ, ਤੂੰ ਫਿਰ ਕਹੀਂ ਮੈਨੂੰ ਕਿਹਨੇ ਧੱਕਾ ਮਾਰਿਆ,
ਅੱਗੇ ਆਓ।
ਆਹੋ।
ਹਨਾ?
ਮੈਂ ਇੱਦਾਂ ਕੋ ਲੱਗਾ ਜਿੱਦਾਂ ਕਿਸੇ ਨੇ ਧੱਕਾ ਮਾਰਿਆ ਹੁੰਦਾ ਵਾ।
ਆਹੋ, ਤੇ ਮੈਂ ਕਹੂੰ ਮੈਂ ਮਾਰਿਆ, ਮੈਂ ਮਾਰਿਆ। ਫੇਰ ਤੁਸੀਂ ਕਹੋ ਵੀ ਇਹਨੂੰ ਨਹੀਂ ਸੁਣਨਾ, ਤੂੰ ਨਹੀਂ ਦਿਖਣਾ ਇਹਨੂੰ।
ਇਹਨਾਂ ਨੇ ਕਹਿਣਾ।
ਹਾਂ।
ਅੱਛਾ, ਤੁਸੀਂ ਆ ਵਲੋਗ ਬਣਾ ਲਓ ਪਹਿਲਾਂ।
ਹੈਂ?
ਇਹ ਆਓ
ਉਹ ਨਾਲ ਨਾਲ ਬਣੀ ਜਾਣਾ, ਕੋਈ ਨਹੀਂ।
ਉਹ ਸੀਨ ਚੁੱਕਿਆ ਨਾ ਫਿਰ ਛੇ ਵੀਡੀਓ ਦੇ ਬੈਠ ਪਾਸੇ ਅੱਜ ਪਈ ਹੈ ਨਾ ਵੀਡੀਓ।
ਆ ਲੈ ਜਬਨ। ਤੇ ਮੈਂ ਕੀ ਕਹਿਣਾ ਇਹਨੂੰ, ਕੀ ਕਹਿਣਾ ਹੈ?
ਇਹ ਕਹਿਣਾ ਹੁੰਦਾ ਵੀ ਇਹਨੂੰ ਕੀ ਕਹਿਣਾ।
ਫੇਰ ਇਹਨਾਂ ਨੇ ਕਹਿਣਾ ਇਸੇ ਦੁੱਖੋਂ ਚਲ ਗਈਆਂ, ਉਹ ਤੇ ਕਹਿਣਾ ਹੀ ਆ।
ਹੈਂ? ਨਹੀਂ, ਉਹ ਤੇ ਕਹਿਣਾ ਹੀ ਆ, ਹਨਾ?
ਉਹ ਤਾਂ ਮੈਂ ਕਹਿ ਤਾ।
ਇਹਨਾਂ ਦਾ ਕੁੱਤ ਕਲੇਸ਼ ਪਾਉਣਾ, ਏਦਾਂ ਬੋਲਣ ਡਏ।
ਵੇਖ ਹੀ ਲੈ ਕਰੀ।
ਇਹ ਮੇਰੇ ਘੱਟ ਨਹੀਂ ਲੱਗ ਜਾਂਦੇ।
ਆਹੋ। ਉਹ ਤੇ ਫਿਰ ਕਹਿਣਾ ਹੀ ਆ, ਤੈਨੂੰ ਪਤਾ ਦੁਨੀਆ ਦਾ ਫਿਰ।
ਆਂਟੀ ਨੇ ਮੈਨੂੰ ਕੋਈ ਅੰਬਾਂ ਵਾਲੀ ਵੀਡੀਓ ਸੈਂਡ ਕੀਤੀ, ਮੈਂ ਅੱਜ ਦੇ ਦਿਨਾਂ ਤੱਕ ਨਹੀਂ ਵੇਖੀ।
ਉਹ ਤੇ ਫਿਰ ਕਹਿਣਾ ਹੀ ਆ ਦੁਨੀਆ ਦਾ ਪਤਾ।
ਆਹੋ।
ਹੂੰ।
ਉਹ ਤੇ ਫਿਰ
ਤੂੰ ਕਹੀ ਇਹਨਾਂ ਦਾ ਇਹ ਤੂੰ ਕਹੀ ਇਹਨਾਂ ਦਾ ਕੁੱਤ ਕਲੇਸ਼ ਨਹੀਂ ਮੁੱਕਣਾ। ਮੈਂ ਕਹਣਾ ਆਹੋ, ਮੈਨੂੰ ਵੀ ਲੱਗਦਾ ਵੀ ਨਹੀਂ ਮੁੱਕਣਾ, ਹਨਾ। ਫਿਰ ਤੂੰ ਕੋਈ ਗੱਲ ਕਰਨੀ ਆ, ਹਨਾ, ਮੈਂ ਕਹਣਾ ਮੇਰੀ ਤੇ ਸੁਣ ਲੈ ਪਹਿਲਾਂ, ਹਨਾ। ਫਿਰ ਤੂੰ ਕਹੀ ਮੈਨੂੰ ਇਦਾਂ ਲੱਗਾ ਜਿੱਦਾਂ ਧੱਕਾ ਵੱਜਾ ਹੁੰਦਾ ਵਾ, ਹਨਾ। ਤੇ ਫਿਰ ਇਹਨੇ ਜੋਬਨ ਨੇ ਕਹਿਣਾ ਵਾ ਵੀ ਇਹਨੂੰ ਨਹੀਂ ਤੇਰਾ ਸੁਣ।
ਹੂੰ
ਮੈਂ ਕਹਿਣਾ ਹਾਏ ਹਾਏ, ਸੁਣ ਲਾ ਮੈਨੂੰ, ਸੁਣ ਲਾ ਮੈਨੂੰ, ਮੈਂ ਕਿੰਨਾ ਉੱਚੀ ਬੋਲਣ ਡਈ ਆ, ਤੈਨੂੰ ਸੁਣਦਾ ਕਿਉਂ ਨਹੀਂ ਆ, ਹਨਾ।
ਨਾ ਇਹਨੂੰ ਸੁਣਨਾ ਤੇ ਨਾ ਇਹਨੂੰ ਵੇਖਣਾ ਮੈਂ।
ਹੂੰ।
ਤੇ ਫਿਰ ਜਦੋਂ ਤੂੰ ਧੱਕਾ ਵੱਜਣਾ ਨਾ, ਤੂੰ ਅੰਦਰ ਨੂੰ ਚੱਲ ਜਾਣਾ ਵਾ ਉਦੋਂ। ਤੇ ਫਿਰ ਜੋਬਨ ਨੇ ਮੈਨੂੰ ਕਹਿਣਾ ਵੀ ਤੈਨੂੰ ਇਹਨੇ ਨਹੀਂ ਸੁਣਨਾ।
ਨਾ ਇਹਨੂੰ ਸੁਣਨਾ, ਨਾ ਇਹਨੂੰ ਵੇਖਣਾ ਮੈਂ।
ਹਾਂ, ਇਹਨੂੰ ਨਾ ਦਿਖਣਾ ਵਾ ਤੂੰ ਤੇ ਨਾ ਇਹ ਸੁਣ, ਇਹਨੂੰ ਸੁਣਨਾ ਹੀ ਹਾਂ।
ਉਹਨਾਂ ਦਾ ਪਰਿਵਾਰ ਅਲੱਗ ਆ, ਹੁਣ ਤੇਰਾ ਪਰਿਵਾਰ ਅਲੱਗ ਆ।
ਨਹੀਂ, ਇਹਨਾਂ ਨਹੀਂ ਕਹਿਣਾ। ਮੈਂ ਕਹਿਣਾ ਚੱਲ ਠੀਕ ਆ, ਮੈਂ ਫਿਰ ਡੈਡੀ ਨੂੰ ਜਾ ਕੇ ਦੱਸਦੀ, ਹਨਾ, ਡੈਡੀ ਨੂੰ ਪੁੱਛ ਲੈਣੀ ਜਾ ਕੇ।
ਇਹ ਨਹੀਂ
ਤੇ ਫਿਰ ਤੁਸੀਂ ਮੈਂ ਇੱਧਰ ਨੂੰ ਚੱਲ ਜਾਣਾ, ਫਿਰ ਤੁਸੀਂ ਮੇਰੇ ਮਗਰ ਮਗਰ ਆ ਜਿਓ, ਡੈਡੀ ਬਾਹਰ ਬੈਠਾ ਹੋਊ।
ਏਦਾਂ ਖਲੋਤਾ ਸੀ
ਨਹੀਂ, ਏਦਾਂ ਕਦੇ ਨਹੀਂ ਕਰੇ।
ਨਹੀਂ, ਏਦਾਂ ਹੀ।
ਏਦਾਂ ਹੀ।
ਇਦਾਂ ਹੀ।
ਕੋਈ ਨਹੀਂ, ਵਿੱਚ ਉਹ ਸੀਨ ਲੱਗਣਾ ਵਾ ਮਾਮੀ ਉਹਨਾਂ ਦਾ, ਫੇਰ ਨਾਲ ਲੱਗਣਾ ਵਾ ਸੀਨ ਵਿੱਚ
ਹੂੰ।
ਚੱਲ।
ਬੋਲਣ ਬਾਲਣ ਵਾਲਾ। ਫੇਰ ਤੂੰ ਉਹਨਾਂ ਦੀ ਹੁਣ ਉਹ ਹੋ ਗਈ ਉਨੀ ਕੁ, ਹਨਾ। ਹੁਣ ਤੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਕੋਈ ਜਵਾਬ ਦੇ। ਉਹਨੇ ਕੀ ਕਿਹਾ, ਤੂੰ ਕੀ ਕਿਹਾ ਸੀ ਉੱਥੇ ਲਾਸਟ ਤੇ?
ਵੀ ਮੈਂ ਨਹੀਂ ਕਿਸੇ ਦੀ ਵੀ ਸੁਣਨੀ, ਮੇਰੇ ਤੇ ਨਹੀਂ ਅਸਰ ਹੋਣਾ ਕਿਸੇ ਦਾ ਵੀ।
ਆਹੋ।
ਚੱਲ ਠੀਕ।
ਹੂੰ।
1 2 3 ਸਟਾਰਟ।
ਲੈ ਮਾਰ ਲਾ ਮਾਤਾ ਮੱਥਾ, ਉਹਨੂੰ ਕਿਹੜਾ ਅਸਰ ਹੋਣਾ ਤੇਰਾ।
ਸਹੀ ਗੱਲ ਆ, ਮਾਤਾ ਤੇ ਕਦੋਂ ਦੇ ਮੱਥੇ ਮਾਰਦੀ ਆ। ਪਹਿਲਾਂ ਮਾਤਾ ਸਾਥ ਬੜਾ ਦਿੰਦੀ, ਹੁਣ ਮਾਤਾ ਬੜਾ ਬੁੜਕਣ ਡਈ ਆ ਇਹਦੇ ਤੇ। ਸੁਣਦਾ ਨਹੀਂ ਤੈਨੂੰ ਮੇਰੀ ਗੱਲ?
ਮੈਨੂੰ ਇਦਾਂ ਲੱਗਾ ਜਿੱਦਾਂ ਕਿਸੇ ਨੇ ਮੈਨੂੰ ਧੱਕਾ ਮਾਰਿਆ।
ਇਹਦਾ ਕੀ ਗਵਾਚ ਗਿਆ ਹੁਣ? ਇਹਦਾ ਕੀ ਗਵਾਚ ਗਿਆ?
ਖਲੋਤਾ ਖਲੋਤਾ ਤੇ ਨਹੀਂ ਥੱਕ ਗਿਆ ਮੈਂ?
ਇਹ ਤੁਹਾਨੂੰ ਨਾ ਦਿਖਣਾ ਤੁਸੀਂ
ਚੱਲ
ਹਾਂ।
ਇਹਨੂੰ, ਨਾ ਤੁਹਾਨੂੰ ਵੇਖ ਸਕਦਾ, ਨਾ ਤੁਹਾਨੂੰ ਸੁਣ ਸਕਦਾ ਉਹ।
ਅੰਦਰ ਹੀ ਚੱਲ ਯਾਰ।
ਅੱਛਾ, ਮੈਂ ਇਹਨੂੰ ਦੇਖਦੀ ਵੀ ਨਹੀਂ ਤੇ ਇਹਨੂੰ ਸੁਣੂ।
ਤੁਹਾਨੂੰ ਉਹ ਦਿਖੂਗਾ, ਪਰ ਉਹਨਾਂ ਨੂੰ ਤਾਂ ਤੁਸੀਂ ਨਹੀਂ ਦਿਖਣੇ।
ਹਾਂ।
ਤੁਸੀਂ ਨਹੀਂ ਦੇਖਦੇ ਉਹਨਾਂ ਨੂੰ।
ਅੱਛਾ, ਮਤਲਬ ਕਿ ਮੈਂ ਵੇਖ ਸਕਦੀ ਆ, ਇਹ ਨਹੀਂ ਵੇਖ ਸਕਦੇ ਮੈਨੂੰ।
ਉਹ ਆਪਣਾ ਪਰਿਵਾਰ ਆ, ਆਪਾਂ ਆਪਣਾ ਪਰਿਵਾਰ ਆ, ਆਪਾਂ ਭੂਤਾਂ ਦਾ ਪਰਿਵਾਰ ਆ।
ਤੇ ਫਿਰ ਮੈਨੂੰ ਕੀ ਫਾਇਦਾ ਆ ਇੱਥੇ ਆਈ ਤੋਂ? ਕੁੱਖ ਨਹੀਂ ਫਾਇਦਾ ਆ।
ਤੁਸੀਂ ਬਸ ਸੁਣ ਸਕਦੇ ਹੋ ਉਹਨਾਂ ਦੀਆਂ ਗੱਲਾਂ, ਉਹਨਾਂ ਨੂੰ ਵੇਖ ਸਕਦੇ ਹੋ, ਹੋਰ ਕੁਝ ਨਹੀਂ।
ਹਾਂ ਹਾਂ। ਚੱਲ ਫਿਰ ਮੈਂ ਜਾ ਕੇ ਡੈਡੀ ਨੂੰ ਪੁੱਛਦੀ ਵੀ ਇਹਨਾਂ ਦੀ ਕਦੋਂ ਲੜਾਈ ਮੁੱਕਣੀ।
ਸਾਰੇ ਬੱਚੇ ਆ ਗਏ ਸੀ।
ਡੈਡੀ, ਇਹਨਾਂ ਦੀ ਲੜਾਈ ਕਦੋਂ ਮੁੱਕਣੀ ਹੈ? ਸੁਣਦੇ ਜੇ ਤੁਸੀਂ? ਛਿੱਤਰਾਂ ਤੱਕ ਗੱਲਾਂ ਪਹੁੰਚਣ ਡੀਆਂ ਵਾ। ਡੈਡੀ।
ਪਤਾ ਨਹੀਂ ਇਹਨਾਂ ਬੁੜੀਆਂ ਦਾ ਕਾਹਦਾ ਸਿਰ ਈ ਓ। ਵੇਖ ਕਿੱਦਾਂ ਰੌਲਾ ਪਾਈ ਤੁਰੀਆਂ ਜਾਂਦੀਆਂ, ਪਾਈ ਜਾਂਦੀਆਂ, ਕੋਈ ਇਹਨਾਂ ਨੂੰ ਸਮਝ ਨਹੀਂ ਲੱਗਣ ਡਈ।
ਉਹ ਡੈਡੀ ਵੀ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ।
ਤੁਹਾਨੂੰ ਆਖਿਆ ਤਾਂ ਹੈਗਾ ਨਾ ਆਪਾਂ ਕਿ ਆਪਾਂ ਬਣ ਗਏ ਭੂਤ।
ਹੂੰ। ਹਾਂ।
ਤੁਸੀਂ ਵੇਖ ਸਕਦੇ ਸਾਰਿਆਂ ਨੂੰ, ਦੇਖ ਸਕਦੇ, ਸੁਣ ਸਕਦੇ ਆ, ਪਰ ਤੁਸੀਂ ਕੁਝ ਕਰ ਨਹੀਂ ਸਕਦੇ। ਨਾ ਉਹ ਜਿੱਧਰ ਮਰਜ਼ੀ ਵੇਖਣ ਦੇ ਵੇਖ, ਸਾਨੂੰ ਵੇਖਿਆ ਉਹਨੇ ਇੱਕ ਵਾਰੀ ਨੀ ਵੇਖਿਆ।
ਹੂੰ। ਪਤਾ ਹੀ ਨਹੀਂ ਲੱਗਣ ਡਿਆ ਇਹਨਾਂ ਨੂੰ ਕਿ ਮੈਂ ਆਈ ਆ ਘਰ। ਕਮ ਸੇ ਕਮ ਡੈਡੀ ਨੂੰ ਤਾਂ ਪਤਾ ਹੀ ਲੱਗਣਾ ਚਾਹੀਦਾ ਸੀਗਾ।
ਉਹਨਾਂ ਨੂੰ ਨਹੀਂ ਪਤਾ ਲੱਗਣਾ।
ਪਰ ਜੇ ਪਤਾ ਨਹੀਂ ਲੱਗੂਗਾ, ਫਿਰ ਮੇਰੇ ਇੱਥੇ ਆਈ ਦਾ ਫਾਇਦਾ ਵੀ ਕੀ ਆ?
ਤੁਸੀਂ ਆਪਣੀ ਧੀ ਨੂੰ ਵੇਖ ਸਕਦੇ ਹੋ, ਪਰਿਵਾਰ ਤੁਰਦਾ ਫਿਰਦਾ ਵੇਖ ਸਕਦੇ ਹੋ, ਪਰ ਇਹਨਾਂ ਨੂੰ
ਸਿਮਰੀਤ ਨੂੰ ਤਾਂ ਮੈਂ ਵੇਖਿਆ ਹੀ ਨਹੀਂ ਆ। ਜੋਬਨ, ਤੂੰ ਇੱਥੇ ਖਲੋ ਜਾ।
ਉਹ ਗੱਡੀਆਂ ਨਾ ਆਉਣ ਤੇ ਮੈਨੂੰ ਉਧਰੋਂ ਬਣਾਉਣੀ ਪੈਣੀ।
ਏਦਾਂ ਪਿੱਛੋਂ ਬਣਾ ਨਾ। ਉਥੋਂ ਕਿਹੜਾ ਕਿਸੇ ਨੇ ਆਉਣਾ? ਉੱਥੋਂ ਮਨਜੋਤ ਨੇ ਆਉਣਾ ਤੇ ਮੈਂ ਮਗਰੋਂ ਆਉਣਾ ਤੇ ਇੱਥੇ ਜੋਬਨ ਏਦਾਂ। ਆਹ।
ਲਾਗੇ ਜਾ ਕੇ ਥੋੜੀ ਲਾਗੇ ਜਾ।
ਹਾਂ।
ਤੂੰ ਮੌਨ ਮੂੰਹ ਕਰ ਲਾ ਤੇ ਜੋਬਨ ਵੱਲ ਨੂੰ। ਫੇਰ ਹੀ ਆਉਂਗੀ ਕੈਮਰੇ 'ਚ।
ਮੈਂ ਬਸ ਹੱਥ ਹੀ ਰੱਖਣਾ ਨਾ।
ਹਾਂ, ਤੂੰ ਕਹੀਂ ਕਿ ਏਦਾਂ ਨਹੀਂ ਖੋਲਣਾ ਤੇ ਮੈਂ ਕਹਿਣਾ ਫੇਰ ਕਿੱਦਾਂ, ਤੇ ਤੂੰ ਕਹੀਂ ਏਦਾਂ। ਤੇ ਫਿਰ ਤੁਸੀਂ ਨਾਲ ਜਾਓਗੇ ਸਾਡੇ ਉੱਥੇ ਭਾਂਬੜੀ?
ਚਲ ਜਾਂਗੇ।
ਅਗਲੇ ਸੀਨ 'ਚ।
ਸਟਾਰਟ।
ਉਹ ਤਾਂ ਮਰ ਕਿੱਦਾਂ ਗਈ ਅੰਮ੍ਰਿਤ, ਮੈਨੂੰ ਤੇ ਇੰਨਾ ਨਹੀਂ ਪਤਾ ਲੱਗਾ। ਨਹੀਂ, ਤੂੰ ਥੱਲੇ ਉੱਤਰ ਜਾ ਕੇ, ਤੂੰ ਵੀ ਮਰਨਾ ਵਾ ਹੁਣ, ਗੱਡੀ ਥੱਲੇ ਆ ਜਾਣਾ ਸੀ।
ਮਰਿਆ ਦਾ ਕੀ ਮਰਨਾ ਵਾ?
ਚੱਲ ਆ ਚੱਲੀਏ, ਉਹਨੇ ਚਲਾ ਲੈਣੀ ਉਹ। ਉਹ ਖੋਲ ਲੈਣ ਦੇ, ਉਹਨੇ ਚੱਲ ਜਾਣਾ ਈ, ਮੈਂ ਬਹਿਣਾ ਵਿੱਚ।
ਏਦਾਂ ਨਹੀਂ ਜਾਣਾ ਆਪਾਂ, ਆਪਾਂ ਏਦਾਂ ਹੀ ਜਾਣਾ।
ਹਾਂ।
ਹੱਸ ਪਏ ਸਗੋਂ ਜਾਣ ਕੇ।
ਲਾਗੇ ਨਹੀਂ ਹੁੰਦੀ, ਲਾਗੇ ਜਾ, ਲਾਗੇ ਜਾ, ਦੂਰੋਂ ਨਹੀਂ ਆਉਂਦੀ, ਲਾਗੇ।
ਹਾਂ, ਉਹਨਾਂ ਨੇ ਸਫਾਈ ਬਣਾ।
ਆਪਾਂ ਇੱਧਰ ਜਾਣਾ ਸੀ।
ਨਹੀਂ, ਵਧੀਆ ਗੱਲ ਹੀ ਓਦਾਂ, ਵਧੀਆ ਸੀ।
ਨਹੀਂ, ਉਹ ਜੋਬਨ ਸਹੀ ਕਰਨ ਡਿਆ ਸੀਗਾ।
ਜੋਬਨ ਬਹੁਤ ਸਹੀ ਕੀਤਾ ਉਹਨੇ।
ਤੁਸੀਂ ਹੱਸ ਪਈਆਂ ਵਾ।
ਹਾਂ।
ਨਹੀਂ ਅੰਮ੍ਰਿਤ, ਮੈਨੂੰ ਤੇ ਇੰਨਾ ਨਹੀਂ ਪਤਾ ਲੱਗਾ। ਨਹੀਂ, ਤੂੰ ਥੱਲੇ ਉੱਤਰ ਜਾ ਕੇ, ਤੂੰ ਵੀ ਮਰਨਾ ਵਾ ਹੁਣ, ਗੱਡੀ ਥੱਲੇ ਆ ਜਾਣਾ ਈ। ਚੱਲ ਆ ਚੱਲੀਏ, ਉਹਨੇ ਚਲਾ ਲੈਣੀ ਉਹ। ਖੋਲ ਲੈਣ ਦੇ, ਉਹਨੇ ਚੱਲ ਜਾਣਾ ਈ, ਮੈਂ ਬਹਿਣਾ ਵਿੱਚ। ਤੂੰ ਕਿੰਨੀ ਛੇਤੀ ਉਤਰੀ।
2 ਸੈਕਿੰਡ ਹੋਰ ਨਾ ਨਾ ਹੱਸਦੀ।
ਆ ਹਵਾ ਘੱਟ ਵਾ
ਫੋਨ ਨਹੀਂ ਲੈ ਕੇ ਜਾਣੇ?
ਹੈ ਸੋਨੂ,
ਹੈਂ?
ਫੋਨ ਨਹੀਂ ਲੈ ਕੇ ਜਾਣੇ?
ਹਵਾ ਘੱਟ ਵਾ।
ਹੂੰ।
ਹਲੋ, ਆ ਭੂਤਾਂ ਦੇ ਕਿਹੜੇ ਫੋਨ ਹੁੰਦੇ ਆ?
ਫੋਨ ਪਹਿਲਾਂ ਗੱਡੀ 'ਚ ਰੱਖ ਲਓ ਆਪਣੀ।
ਭੂਤਾਂ ਕੋ ਫੋਨ ਹੁੰਦੇ ਹੀ ਨਹੀਂ,
ਆਹੋ।
ਹੁੰਦੇ ਨਹੀਂ, ਫਿਰ ਲੈ ਕੇ ਜਾ।
ਹੁਣ ਹੁਣ ਸਿੱਧੇ ਆਪਾਂ ਗੱਡੀ 'ਚ ਬਹਿਣਾ।
ਭੂਤਾਂ ਦੇ ਸਿੱਧੀਆਂ ਗੱਲਾਂ ਕਰ ਲੈਂਦੇ ਆ।
ਹੁਣ ਆਪਾਂ ਸਿੱਧੇ ਆਪਾਂ ਗੱਡੀ 'ਚ ਬਹਿਣਾ ਚਲੋ ਪਿੱਛੇ।
ਨਾਲੇ ਇੱਥੇ ਤੱਕ ਹੀ ਸੀ ਨਾ ਗਾੜੀ ਤੇ ਫੇਰ ਬਣਨੀ ਹੈ ਨਾ।
ਆਹੋ।
ਆਹੋ, ਤੇ ਕੋਈ ਨਹੀਂ ਫਿਰ ਤੁਸੀਂ।
ਹੁਣ ਅਸੀਂ ਬਹਿ ਕੇ ਤੇ ਜਾਣਾ ਨਹੀਂ ਹੈਗਾ ਅਸੀਂ।
ਫੋਨ ਪਿੱਛੇ ਰੱਖ ਦਾਂਗੇ।
ਜਾਂ ਮੈਂ ਘਰੇ ਛੱਡ ਜਾਣੀ ਆ।
ਕੀ ਨਹੀਂ, ਨਾਲ ਲੱਗੂ ਹੋਇਆ ਫੋਨ ਫਾਨ ਆ ਜਾਊਗਾ।
ਮੈਂ ਅੱਗੇ ਬਵਾਂਗੇ ਕਿ ਪਿੱਛੇ ਬਵਾਂਗੇ ਤਿੰਨੇ ਜਾਣੇ?
ਪਿੱਛੇ।
ਅੱਗੇ ਬਹਿ ਜਾਓ।
ਤੂੰ ਅੱਗੇ ਬਹਿ ਜਾ।
ਨਹੀਂ ਨਹੀਂ, ਉਥੋਂ ਵੀਡੀਓ ਬਣਾਉਣਾ ਇੱਕ ਇਹਨਾਂ ਦੀ ਪਿੱਛੇ ਬੈਗ ਬੈਠਿਆਂ ਦੀ।
ਅੱਗੇ ਬਹਿ ਕੇ ਛੇੜੀ ਤੂੰ ਫੇਰ ਵੇਖੂਗਾ ਵੀ ਕੌਣ ਵਾ ਮੇਰੇ ਲਾਗੇ।
ਮੈਂ ਏਦਾਂ ਪਿੱਛੇ ਬਹੂੰਗੀ, ਮੈਂ ਕਹਣਾ ਤੇਰੀ ਤੇ ਸੱਚੀ ਬੜਾ ਕੰਮ ਕਰਦੀ ਹੈ।
ਆ ਜਾਓ।
ਹਨਾ।
ਬਹਿ ਜਾਓ।
ਬਹਿ ਜਾ ਜੋਬਨ।
ਮੈਂ ਇੱਥੇ ਪਾ ਦਿੰਦੀ ਹਾਂ।
ਓਏ।
ਜਾਣਾ ਕਿ ਨਹੀਂ? ਰਾਜੀ ਕਰਨੀ ਆ। ਆਉਂਦੀ ਸ਼ੀਸ਼ੇ ਥੱਲੇ ਕਰ ਲਾ, ਸ਼ੀਸ਼ੇ ਨਾਲ ਥੱਲੇ ਕਰ ਲਾ।
ਮੈਂ ਖੋਲਾਂ ਗੇਟ।
ਉਧਰੋਂ ਗੱਡੀਆਂ ਆ ਰਹੀਆਂ ਵਿੱਚ। ਹੈਂ?
ਉਹ ਸਕੂਟਰੀ ਆਉਂਦੀ।
ਚੱਲ ਸਟਾਰਟ।
ਆ ਜਾ ਭੂਜੀ ਬਾਹਰ। ਆ ਜੋਬਨ ਸਿੰਘ ਜੋਬਨ, ਤੇਰਾ ਕੀ ਨਾਮ ਆ?
ਅਮਰਜੀਤ ਕੌਰ।
ਇਹਦਾ ਨਾਮ ਅਮਰਜੀਤ ਕੌਰ ਆ।
ਅਮਰਜੀਤ ਕੌਰ।
ਇਹ ਆਏ ਸਾਡੇ ਬਲੌਗ ਦੇ ਵਿੱਚ।
ਸਾਡੀ ਵੀਡੀਓ 'ਚ ਆਉਂਦੇ ਆ ਕਿ।
ਧੰਨਵਾਦ।
ਜਸਟ ਫਨੀ ਟੂ।
ਬਾਬੇ ਨੇ ਗਿਫਟ ਦਿੱਤੇ ਆ।
ਹੈਲੋ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ।
Welcome.
ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।